45 ਦੇ।
45 ਦਿਨਾਂ ਦਾ।
ਹਾਂਜੀ।
ਮੇਲ ਫੀਮੇਲ ਕੀ ਹੈ ਇਹ?
ਇਹ ਮੇਲ ਹੀ ਆ ਜੀ ਦੋਨੇ।
ਮੇਲ ਹੈ?
ਫੀਮੇਲ ਥੱਲੇ ਪਈ ਆ ਜੀ ਉਧਰ ਕਲਚਰ ਦੀ।
ਅੱਛਾ, ਦੋਨੇ ਮੇਲ ਨੇ ਇਹ।
ਹਾਂਜੀ।
ਕੀ ਡਿਮਾਂਡ ਕਰਦੇ ਇਹਦੀ?
ਇਹਦੇ ਹੈਗਾ ਬੱਚੇ ਦਾ ਡਿਮਾਂਡ ਹੈ ਜੀ 10,000 ਤੇ ਕਲਚਰ ਹੈ ਜੀ, ਤੇ ਇਹਦੀ ਹੈਗੇ 20,000 ਜੀ।
ਹਾਂ ਹਾਂ,
ਨਹੀਂ ਭਾਜੀ, ਆਏ ਨਾ, ਜਿਹੜੇ ਬੱਚਿਆਂ ਦਾ ਕੋਈ ਬਲੱਡ ਲਾਈਨ ਨਹੀਂ ਹੁੰਦੀ, ਉਹਨੂੰ ਤੁਸੀਂ ਫੌਜੀ ਬਲੱਡ ਲਾਈਨ ਕਹਿ ਸਕਦੇ ਹੋ।
ਠੀਕ ਹੈ। ਹਾਂਜੀ, ਅੰਮ੍ਰਿਤਸਰ ਸਾਹਿਬ ਦੇ ਨਾ ਇੱਥੇ ਡੌਗ ਸ਼ੋ ਹੋ ਰਿਹਾ ਵਿੱਚ ਗਰਾਊਂਡ ਦੇ। ਕਿਹੜਾ ਗਰਾਊਂਡ ਆ ਭਾਈ ਇਹ? ਚਲੋ ਛੱਡ ਪਰਾਂ, ਮੈਂ ਕੀ ਲੈਣਾ ਗਰਾਊਂਡ ਤੋਂ। ਹਾਂਜੀ, ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾ ਡੌਗ ਸ਼ੋ ਹੋ ਰਿਹਾ ਗਰਾਊਂਡ ਦੇ ਵਿੱਚ। ਕਰਦੇ ਆ ਗੱਲਬਾਤ, ਬਾਈ ਖੜੇ ਨੇ ਆ, ਇਹਨਾਂ ਦਾ ਬੋਰਡ ਲੱਗਿਆ, ਦੇਖੀਏ ਤੇ ਮਾਰਦੇ ਪਹਿਲਾਂ ਕੈਮਰਾ, ਫਿਰ ਆਪਾਂ ਗੱਲਬਾਤ ਕਰਦੇ ਆ। ਨਾਲੇ ਇਹਨਾਂ ਦੇ ਬੱਚੇ ਦੇਖਦੇ ਆ ਨਾ। ਆਹ ਦਿਖਾ ਬਾਈ, ਚਿੱਟੇ ਚਿੱਟੇ ਬੱਚੇ ਕਿੱਥੇ ਆਏ, ਕਿੱਥੋਂ ਆਏ ਵੀਰੇ?
ਮੋਹਲੀ ਕਲਾਂ ਤੋਂ ਜੀ, ਮਲੇਰਕੋਟਲਾ।
ਮੋਹਾਲੀ ਕਲਾਂ। ਕਿਹੜਾ ਕੈਨਲ ਆਪਣਾ?
ਆਪਣਾ ਦੀਪ ਡੌਗ ਕੈਨਲ ਜੀ।
ਦੀਪ ਡੌਗ ਕੈਨਲ ਹੈ।
ਹਾਂਜੀ।
ਤੇ ਕਿਹੜੀ ਕਿਹੜੀ ਬਰੀਡ ਰੱਖੀ ਹੈ ਤੁਸੀਂ ਨੇ ਇਹ?
ਆਪਣੇ ਕੋਲ ਜੀ ਕਲਚਰ ਪੌਮ, ਟਵਾਈ ਕਲਚਰ ਮੈਕਸ ਆ ਜੀ, ਤੇ ਪੋਮੇਰੀਅਨ ਆ ਆਪਣੇ ਕੋਲ।
ਓਕੇ, ਹੁਣ ਆਹ ਦੋ ਇੱਕੋ ਰੰਗ ਦੇ ਨੇ, ਅਲੱਗ-ਅਲੱਗ ਨੇ ਕਿ
ਹਾਂਜੀ, ਇਹ ਹੈਗਾ ਜੀ ਕਲਚਰ ਟਵਾਈ ਮੈਕਸ।
ਆਹ ਵਾਲਾ?
ਹਾਂਜੀ, ਇਹ ਕਲਚਰ ਹੈ ਜੀ ਬੱਚਾ।
ਅੱਛਾ, ਇਹਦੀ ਜਾਣਕਾਰੀ ਦਿਓ, ਕਿੰਨੀ ਏਜ ਦਾ ਇਹ?
ਇਹ ਹੈਗਾ ਜੀ 45 ਦੇ।
45 ਦਿਨਾਂ ਦਾ।
ਹਾਂਜੀ।
ਮੇਲ ਫੀਮੇਲ ਕੀ ਹੈ ਇਹ?
ਇਹ ਮੇਲ ਹੀ ਆ ਜੀ ਦੋਨੇ।
ਮੇਲ ਹੈ?
ਫੀਮੇਲ ਥੱਲੇ ਪਈ ਆ ਜੀ ਉਧਰ ਕਲਚਰ ਦੀ।
ਅੱਛਾ, ਦੋਨੇ ਮੇਲ ਨੇ ਇਹ।
ਹਾਂਜੀ।
ਕੀ ਡਿਮਾਂਡ ਕਰਦੇ ਇਹਦੀ?
ਇਹਦੇ ਹੈਗਾ ਬੱਚੇ ਦਾ ਡਿਮਾਂਡ ਹੈ ਜੀ 10,000 ਤੇ ਕਲਚਰ ਹੈ ਜੀ, ਤੇ ਇਹਦੀ ਹੈਗੇ 20,000 ਜੀ।
ਹਾਂ ਹਾਂ, ਓਕੇ।
ਹਾਂਜੀ।
ਇਹਨਾਂ ਦੇ ਮਦਰ ਫਾਦਰ ਅਲੱਗ ਨੇ?
ਹਾਂਜੀ, ਲੱਗੋ ਲੱਗ ਹੈ ਜੀ।
ਠੀਕ। ਇਹਦਾ ਕਲਰ ਚ ਫਰਕ ਹੋਊਗਾ ਇਹਦੇ ਨਾਲੋਂ ਕਿ
ਇਹ ਹੈਗਾ ਜੀ ਉਹ ਆ ਦੂਜਾ ਕਰੀਮ ਚ ਆ ਜਾਂਦਾ, ਵਾਈਟ ਚ ਆ ਜਾਂਦਾ ਜੀ।
ਕਰੀਮ ਫੁੱਲ ਵਾਈਟ ਆਊਗਾ।
ਹਾਂਜੀ।
ਅੱਛਾ, ਇਹਦੀ ਕਿੰਨੀ ਡਿਮਾਂਡ ਹੈ?
ਇਹਦੀ 10,000 ਜੀ ਮੇਲ ਦੀ।
ਇਹਦੀ 10,000, ਇਹਦੀ 20,000।
ਹਾਂਜੀ, ਇਹਦੀ 20,000 ਜੀ। ਹਾਂਜੀ।
ਇਹ ਨਾਲ ਤਾਂ ਭੱਦਾ ਜਾਂ ਨਾਲੇ ਰੇਟ ਵੱਧ ਹੈਗਾ, ਇਹ ਕੀ ਗੱਲ ਹੈ?
ਨਹੀਂ ਜੀ, ਇਹ ਟਵਾਈ ਚ ਆ ਜਾਂਦਾ ਜੀ, ਕਲਚਰ ਟਵਾਈ ਚ।
ਅੱਛਾ, ਟੋਏ ਇਹ ਛੋਟਾ ਬਣੂਗਾ ਇਹਦੇ ਨਾਲ।
ਹਾਂਜੀ ਹਾਂਜੀ, ਇਹਦੇ ਨਾਲ ਛੋਟਾ ਬਣੂਗਾ, ਇਹ ਕਲਚਰ ਆ ਗਿਆ।
ਠੀਕ ਹੈ।
ਹਾਂਜੀ ਸਰ।
ਤੇ ਹੋਰ ਕਿੰਨੇ ਬੱਚੇ ਲੈ ਕੇ ਆਏ ਤੁਸੀਂ?
ਆਪਣੇ ਕੋਲ ਜੀ 5 ਬੱਚੇ ਨੇ।
ਠੀਕ ਹੈ।
ਹਾਂਜੀ, ਸਾਰੇ 45 ਦਿਨ ਦੇ ਜੀ।
ਕਿੰਨੇ ਦਿਨਾਂ ਦੇ ਹੋ ਗਏ ਸਾਰੇ? ਇੱਕ ਸਾਰੇ 45 ਦਾ ਵੈਕਸੀਨੇਸ਼ਨ ਹੋ ਗਈ ਇਹਨਾਂ ਦੀ?
ਹਾਂਜੀ ਹਾਂਜੀ, ਵੈਕਸੀਨ ਡਨ ਹੈ ਜੀ।
ਠੀਕ ਹੈ। ਵੈਕਸੀਨੇਸ਼ਨ ਦਾਣਾ ਕਾਰਡ ਵਗੈਰਾ ਬਣਾ ਕੇ ਦੋਗੇ ਇਹਨਾਂ ਦਾ?
ਹਾਂਜੀ ਹਾਂਜੀ।
ਠੀਕ ਹੈ। ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਮੋਬਾਈਲ ਨੰਬਰ ਦੇ ਦਿਓ ਤੁਹਾਡਾ।
9855099234, 9855099234।
ਰਿਪੀਟ ਕਰੋ ਤੇ ਆਪਣੀ ਲੋਕੇਸ਼ਨ ਦੱਸ ਦਿਓ।
ਆਪਣੀ ਲੋਕੇਸ਼ਨ ਮਲੇਰਕੋਟਲਾ ਮੋਹਾਲੀ ਕਲਾਂ ਪਿੰਡ ਆ ਜੀ।
ਲਓ ਬਾਈ ਦਾ ਐਡਰੈਸ ਨੋਟ ਕਰ ਲਓ, ਵੀਡੀਓ ਤੋਂ ਨੰਬਰ ਲੈ ਕੇ ਤੁਸੀਂ ਮਾਰੋ ਕਾਲ। ਬਹੁਤ ਪਿਆਰੇ ਪਿਆਰੇ ਬੱਚੇ ਨੇ, ਕਿਸੇ ਨੂੰ ਵੀ ਵਧੀਆ ਲੱਗਦੇ ਨੇ ਤਾਂ ਇਹ ਤੁਸੀਂ ਪਰਚੇਜ ਕਰ ਸਕਦੇ ਹੋ।
ਹਾਂਜੀ।
ਠੀਕ ਆ ਵੀਰੇ। ਹਾਂਜੀ, ਇੱਧਰ ਫੌਜੀ ਸਾਹਿਬ ਖੜੇ ਨੇ ਦੋਰਾਹੇ ਵਾਲੇ, ਹਨਾ, ਡੌਗ ਸ਼ੋਅ ਮਿਲ ਗਏ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਫੌਜੀ ਸਾਹਿਬ, ਕੀ ਹਾਲ ਹੈ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮ ਕਾਰ ਠੀਕ ਹੈ ਜੀ, ਬਹੁਤ ਵਧੀਆ।
ਆਹ ਗਿੱਦੜ ਗਦੈਲੇ ਜੀ ਕਿਹੜੀ ਬਰੀਡ ਦੇ ਨੇ ਇਹ?
ਇਹ ਗੋਲਡਨ ਰਿਟਰੀਵਰ ਦੀਆਂ ਫੀਮੇਲਾਂ ਨੇ ਜੀ, ਗੋਲੂ ਮੋਲੂ।
ਅੱਛਾ, ਇਹ ਕਿਵੇਂ ਠੰਡ ਜੀ ਮੰਨੀ ਬੈਠੀਆਂ ਨੇ?
ਦੇਖੋ ਜੀ, ਠੰਡ ਇਹਨਾਂ ਨੂੰ ਕਰਦੇ ਆ ਜੀ ਗਰਮ।
ਅੱਛਾ, ਇਹ ਏਦਾਂ ਹੀ ਹੁੰਦੇ ਨੇ?
ਹਾਂ, ਜੇ ਮੌਸਮ ਇਹ ਦੇਖੋ ਹੁੰਦੀ ਤਾਂ ਇਦਾਂ ਹੀ ਨੇ, ਲੇਕਿਨ ਅੱਜ ਅਸੀਂ ਬਿਲਕੁਲ ਬਰੀਡ ਜਿਹੜੀ ਕਹਿੰਦੇ ਹੁੰਦੇ ਨਾ ਵੀ ਤਿਆਰ ਕਰੀ ਹੋਈ Healthy breed.
ਹਾਂ, ਹੈਲਦੀ। ਕੀ ਖਵਾ ਕੇ ਲਿਆਂਦਾ ਇਹਨੂੰ ਫਿਰ?
ਆ ਤੁਸੀਂ ਦੇਖੋ ਇਹਨਾਂ ਨੂੰ ਭਾਜੀ, ਦੇਖੋ ਰਾਇਲ ਕੈਨਨ ਫੀਡ ਪਲੱਸ ਆਪਾਂ ਘਰੇ ਫੀਡ ਜੋ ਤਿਆਰ ਕਰਦੇ ਆ ਬੱਚਿਆਂ ਵਾਸਤੇ ਜਿਹਨਾਂ
ਓਕੇ ਓਕੇ, ਉਹ ਕਾਹਦੀ
<laughs>
ਠੀਕ ਆ।
ਉਹ ਫੀਡ ਤਿਆਰ ਕਰਦੇ ਨੇ ਦਾਣੇ ਦੂਣੇ ਪਾ ਕੇ।
ਭਾਜੀ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਵੀ ਜਿਹੜੀਆਂ ਆਪਾਂ ਚੀਜ਼ ਪਾ ਲੈਂਦੇ ਹਾਂ ਨਾ, ਹਰ ਕੋਈ ਬਰੀਡਰ ਜਾਂ ਘਰ ਦੇ ਮੈਂਬਰ ਉਹ ਨਹੀਂ ਅਫੋਰਡ ਕਰ, ਹਾਂ, ਪਾਉਂਦੇ ਨਹੀਂ ਹੈ।
ਅੱਛਾ, ਕੀ ਖਾਂਦੇ ਨੇ? ਓਕੇ, ਪਾਉਂਦੇ ਨਹੀਂ ਹੁੰਦੇ। ਠੀਕ ਹੈ, ਠੀਕ ਹੈ।
ਹਾਂਜੀ,
ਤੇ ਅੱਛਾ, ਕਿੰਨੇ ਦਿਨਾਂ ਦੇ ਬੱਚੇ ਇਹ?
ਇਹ ਤੁਸੀਂ ਆਪ ਹਿਸਾਬ ਲਾਓ, ਤੁਸੀਂ ਵੀਡੀਓ ਬਣਾਉਂਦੇ ਹੋ, ਤੁਹਾਡੇ ਹਿਸਾਬ ਨਾਲ ਕਿੰਨੇ ਕਿੰਨੇ ਟਾਈਮ ਦੇ ਹੋਣਗੇ ਬੱਚੇ?
ਦੇਖੋ, ਸਾਨੂੰ ਤਾਂ ਕੋਈ ਹਿਸਾਬ ਕਿਤਾਬ ਨਹੀਂ, ਸਾਨੂੰ ਤਾਂ ਤੁਹਾਡੇ ਦੀ ਗੱਲ ਯਕੀਨ ਕਰਨਾ ਪਊ, ਕਿੰਨੇ ਦੇ ਮਰਜ਼ੀ ਕਹਿ ਦੋ।
ਇਹ 36 ਦਿਨ ਦੇ ਬੱਚੇ ਨੇ ਜੀ ਇਹ।
ਹਾਂਜੀ, 29 ਦਿਨਾਂ ਦੇ।
36 ਦਿਨ ਦੇ। ਹਾਂਜੀ,
ਮਾਲ ਲੱਗਦੇ ਤਾਂ ਵੱਡੇ ਹੋਣਗੇ ਨਾ ਇਹ।
ਤੇ ਇਹਨਾਂ ਦਾ ਬਾਡੀ weight ਤੁਸੀਂ ਆਪ ਦੇਖੋ ਚੱਕ ਕੇ, 5 ਤੋਂ 6 ਕਿਲੋ ਦੇ ਕਰੀਬ ਇੱਕ ਬੱਚੀ ਦਾ weight।
ਕਿੰਨਾ weight ਹੋਣਾ ਜੀ ਇਹਦਾ? ਲੈ ਆਹ ਦੇਖੋ, ਦੇਖੋ ਬੱਚੀ ਫੀਮੇਲ ਦੇਖੋ, ਗੋਲਡਨ ਰਿਟਰੀਵਰ ਦੀ। ਇਹਨਾਂ ਦੀ ਕੋਈ ਲਾਈਨ ਬਾਰੇ ਪਤਾ ਤੁਹਾਨੂੰ, ਕਿਹੜੀ ਲਾਈਨ ਦੇ ਨੇ?
ਇਹ fouji bloodline ਦੇ ਨੇ ਜੀ।
ਤੁਹਾਡੇ ਵਾਲੀ ਦੇ ਘਰ ਦੀ ਤਿਆਰ ਕਰਕੇ ਤੁਸੀਂ ਨੇ ਹੈ, ਹੁਣ ਤੁਸੀਂ ਨਵਾਂ ਹੀ ਨਾਂ ਰੱਖਤਾ।
ਹਾਂਜੀ, ਇਹ ਆਪਣੀ ਬਲੱਡ ਲਾਈਨ ਘਰ ਦੇ ਤਿਆਰ ਕਰੇ ਹੋਏ ਨੇ ਜੀ। ਇਹ ਨਹੀਂ ਭਾਜੀ, ਆਏ ਨਾ, ਜਿਹੜੇ ਬੱਚਿਆਂ ਦਾ ਕੋਈ ਬਲੱਡ ਲਾਈਨ ਨਹੀਂ ਹੁੰਦੀ, ਉਹਨੂੰ ਤੁਸੀਂ fouji bloodline ਕਹਿ ਸਕਦੇ ਹੋ।
ਠੀਕ ਹੈ, ਦੇਖੋ ਇਹ ਗੱਲਾਂ ਦੇਣੀਆਂ ਪੈਣਗੀਆਂ ਤੁਹਾਨੂੰ ਜਿਹੜੀਆਂ ਕਹਿ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ।
ਹਾਂ ਹਾਂ ਭਾਜੀ, ਜ਼ਰੂਰ ਜ਼ਰੂਰ ਭਾਜੀ।
ਠੀਕ ਹੈ ਜੀ,
ਜੇ ਫਲੋਡੀ fouji bloodline ਦਾ ਤੁਹਾਨੂੰ ਕਹਿ ਕੇ ਬੱਚਾ ਆ ਰਿਹਾ, ਤਾਂ ਉਹਦੀ ਮੇਰੀ ਜ਼ਿੰਮੇਵਾਰੀ ਹੈ ਕਿ ਉਹ ਕੱਲ ਨੂੰ ਬੱਚਾ ਕੋਈ ਮਾੜਾ ਨਿਕਲਦਾ ਜਾਂ ਕੁਝ ਵੀ ਹੈ, ਤੁਸੀਂ ਮਾੜਾ ਬਰੀਡ ਕਹਿ ਕੇ ਮੈਨੂੰ ਬੱਚਾ ਵਾਪਸ ਕਰ ਸਕਦੇ ਹੋ।
ਹਾਂ ਠੀਕ ਹੈ, ਤੁਹਾਨੂੰ ਤੁਹਾਡਾ ਠੀਕ ਹੈ। ਮੈਂ ਤਾਂ ਇੱਥੇ ਦੇਖਦਾ ਨਾ ਡਾਊਸ ਉਹਦੇ ਵਿੱਚ ਕੋਈ ਕਹਿੰਦਾ ਇਹ ਜੀ ਸਿੰਬਾ ਲੈਣ ਦਾ, ਇਹ ਮਾਰਸ਼ਲ ਲੈਣ ਦਾ, ਇਹ ਲੀਓ ਲੈਣ ਦਾ। ਤੁਸੀਂ ਨਵੀਂ ਲਾਈਨ ਸੁਣਾਤੀ ਸਾਨੂੰ, ਕਹਿੰਦੇ fouji ਲਾਈਨ ਦੇ ਬੱਚੇ ਨੇ ਜੀ।
ਭਾਜੀ, fouji bloodline ਦੇ ਵਿੱਚ ਇਦਾਂ ਕਿ ਫੌਜੀ ਸਾਹਿਬ ਆਪਣੇ ਵਾਅਦੇ ਦੇ ਪੱਕੇ ਆ, ਆਪਾਂ ਆਪਣੇ ਉਸੂਲਾਂ ਦੇ ਪੱਕੇ ਆ।
ਠੀਕ ਹੈ ਜੀ, ਅਸੂਲਾਂ ਦੇ ਪੱਕੇ ਹੁੰਦੇ ਨੇ ਉਹ, ਜਿਹੜੀ ਕਹਿੰਦੀ ਉਹ ਮਿਲ ਗਈ।
ਤੁਹਾਨੂੰ ਬਰੀਡ ਵਧੀਆ ਦਵਾਂਗੇ, ਉਹ ਮਿਲੂਗੀ ਜ਼ਰੂਰ।
ਠੀਕ ਹੈ, ਹੋਣਾ ਤਾਂ ਹੀ ਚਾਹੀਦਾ ਨਾ।
ਹਾਂਜੀ
ਚਲੋ ਵਧੀਆ ਗੱਲਬਾਤ ਆ। ਕੀ ਡਿਮਾਂਡ ਕਰਦੇ ਹੋ ਇਹਨਾਂ ਦੀ?
ਭਾਜੀ, 12,000 ਦੀ ਫੀਮੇਲ ਆ ਸਿੰਗਲ।
ਓਕੇ,
ਅਗਰ ਆਪਾਂ ਤੁਸੀਂ ਦੋਨੇ ਪਰਚੇਜ ਕਰ ਰਹੇ ਹੋ, ਤੁਹਾਡੇ ਵੀਡੀਓ ਦੇ ਮਾਧਿਅਮ ਨਾਲ ਆਣਗੇ, ਆਪਾਂ ਬਹੁਤ ਵਧੀਆ ਬੈਸਟ ਪ੍ਰਾਈਸ ਦਵਾਂ ਪੂਰਾ ਜੀ, ਇੱਜ਼ਤ ਮਾਣ ਪੂਰਾ ਕਰਾਂਗੇ ਜੀ।
ਡਿਸਕਾਊਂਟ ਦਓਗੇ? ਵਧੀਆ ਗੱਲਬਾਤ ਆ। ਹੋਰ ਕੀ ਲੈ ਕੇ ਆਏ ਉਹ ਦਿਖਾਓ।
ਭਾਜੀ ਦੇਖੋ, ਆ ਲਓ,
ਆ ਲਿਆਓ
ਆਹ ਦੇਖੋ ਭਾਜੀ ਲੈਬਰੇ, ਆਹ ਦੇਖੋ ਫੀਮੇਲ, ਇਹ ਵਿਦ ਪੇਪਰ ਵਾਲੀ ਫੀਮੇਲ ਆ ਭਾਜੀ।
ਲੈਬਰੇ। ਆ ਦੇਖੋ, ਕਿੰਨੀ ਏਜ ਦੀ ਹੈ?
ਇਹ ਫੀਮੇਲ ਅੱਜ ਹੋ ਗਈ ਜੀ 34 ਦਿਨ ਦੀ।
ਵੈਕਸੀਨੇਸ਼ਨ ਇਹਨਾਂ ਦੀ?
ਵੈਕਸੀਨ ਆਈ, ਪੱਪੀ ਡੀਪੀ ਲੱਗਿਆ ਹੋਇਆ।
Okay okay,
with paper female ਆ, ਇਹ 18,000 ਦੀ ਦੇ ਦਾਂਗੇ।
with paper.
ਹਾਂਜੀ, ਆਹ ਵਿਦਆਊਟ ਪੇਪਰ ਮੇਲ ਆ ਜੀ ਲੈਬਰੇ ਦਾ।
ਓਕੇ, ਏਜ ਕਿੰਨੀ ਹੈ ਇਹਦੀ?
ਦੇਖੋ ਇਹਦੀ ਕੁਆਲਿਟੀ ਕਿੰਨੀ ਅੱਛੀ। ਇਹਦੀ ਏਜ ਹੋ ਗਈ 32 ਡੇਜ਼ ਦੀ।
32 ਦੇ। ਵੈਕਸੀਨ ਇਹਦੇ ਹੋਈ ਨਹੀਂ ਹੋਣੀ ਹਲੇ।
ਹਾਂਜੀ, ਇਹਦੇ ਪੱਪੀ ਡੀਪੀ ਲੱਗੀ ਹੋਈ ਹੈ ਜੀ।
ਠੀਕ ਹੈ, ਇਹਦੀ ਕੀ ਡਿਮਾਂਡ ਹੈ?
ਹਾਂਜੀ, ਇਹ ਆਪਾਂ 15,000 ਦਾ ਦੇ ਦਾਂਗੇ ਜੀ।
ਇਹਦਾ 15 ਦੇ ਦੂੰਗੇ।
ਹਾਂਜੀ,
ਹੋਰ ਡਿਸਕਾਊਂਟ ਹੈ ਤੇ ਮਾੜਾ ਮੋਟਾ?
ਕਰ ਦਾਂਗੇ ਜੀ।
ਚਲੋ ਜਿੰਨਾ ਕੁ ਘੱਟ ਜਿਹਾ ਲੱਗਦਾ ਓਨਾ ਕੁ ਕਰ ਦਿਓ।
ਭਾਜੀ, ਮੈਂ ਕਹਿੰਦਾ ਜੋ ਵੀ ਕਸਟਮਰ ਆਊਗਾ, ਉਹਨੂੰ ਖੁਸ਼ ਕਰਕੇ ਤੋਰਾਂਗੇ, ਨਿਰਾਸ਼ ਆਪਣੇ ਕੋਲੇ ਕੋਈ ਨਹੀਂ ਆਊ।
ਠੀਕ ਹੈ, ਹੋਰ ਦਿਖਾਓ ਕੀ ਹੈ। ਆਹ ਚਿੱਟੇ ਜਿਹੇ ਇਹ ਕਿਹੜੇ ਨੇ?
ਮੈਂ ਦਿਖਾਣਾ ਭਾਜੀ, ਆਹ ਦੇਖੋ ਪਮੇਰੀਅਨ ਬੱਚੇ ਤੁਸੀਂ ਦੇਖਦੇ ਹੋ।
ਆਹ ਹਾਂਜੀ,
ਲਓ, ਲੋਕੀ ਇਹਨਾਂ ਨੂੰ ਕਲਚਰ ਕਹਿ ਕੇ ਵੇਚਦੇ ਨੇ, ਬਟ ਅਸੀਂ ਪਮੇਰੀਅਨ ਆ ਤੇ ਇਹਨੂੰ ਪਮੇਰੀਅਨ ਕਹਿ ਕੇ ਹੀ ਦਵਾਂਗੇ,
ਠੀਕ ਆ, ਤੁਸੀਂ ਕਲਚਰ ਨਹੀਂ ਕਹਿੰਦੇ ਇਹਨੂੰ।
ਅਸੀਂ ਕਲਚਰ ਨਹੀਂ ਕਹਿੰਦੇ।
ਓਕੇ, ਆਹ ਲਓ ਜੀ, ਬਿਲਕੁਲ ਪਿਓਰ ਵਾਈਟ ਨੇ ਹਨਾ।
ਜੋ ਬਰੀਡ ਹੈ, ਦੇਖੋ ਕਿੰਨੇ ਸੋਹਣੇ ਨੇ ਔਰ ਫਰ ਦੇਖੋ ਇਹਨਾਂ ਦੇ ਬੱਚਿਆਂ ਦੇ।
ਕਲਚਰਾਂ ਨਾਲੋਂ ਵੀ ਜ਼ਿਆਦਾ ਫਰ ਨੇ ਜੀ।
ਠੀਕ ਹੈ ਜੀ।
ਅਸੀਂ ਵੀ ਕਲਚਰ ਕਹਿ ਕੇ ਵੇਚ ਸਕਦੇ ਹਾਂ।
ਮੇਲ ਫੀਮੇਲ ਕੀ ਨੇ ਇਹਦੇ ਚ?
ਇਹਦੇ 'ਚ ਮੇਰੇ ਕੋਲ ਤਿੰਨ ਮੇਲ ਆ, ਦੋ ਫੀਮੇਲਾਂ ਨੇ।
ਜੀ। ਓਕੇ, ਮੇਲ ਦੀ ਕੀ ਡਿਮਾਂਡ ਹੈ?
ਹਾਂਜੀ, ਮੇਲ ਦੀ ਆਪਣੀ ਡਿਮਾਂਡ ਹੈਗੀ ਆ 6500 ਜੀ ਔਰ ਫੀਮੇਲ ਦੀ ਹੈਗੀ 4000।
ਓਕੇ, ਠੀਕ ਹੈ।
ਹਾਂਜੀ, ਫੁੱਲ ਡਿਸਕਾਊਂਟ ਹੋਏਗਾ, ਬਹੁਤ ਵਧੀਆ ਡਿਸਕਾਊਂਟ।
ਇਹਦੇ ਤੇ ਡਿਸਕਾਊਂਟ ਹੈਗਾ? ਠੀਕ ਆ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਟੋਲ ਦਿੰਦੇ ਹੋ।
ਹਾਂਜੀ,
ਤੇ ਆਪਣਾ ਕੰਟੈਕਟ ਨੰਬਰ ਦੇ ਦਿਓ,
83600 98400, 8360098400, 8360098400।
ਰਿਪੀਟ ਕਰੋ। ਠੀਕ ਆ ਜੀ, ਆਪਣੀ ਲੋਕੇਸ਼ਨ?
ਲੋਕੇਸ਼ਨ ਆਪਣੀ ਦੋਰਾਹਾ ਜੀ, ਫੌਜੀ ਸਾਹਿਬ ਗੁਰਵਿੰਦਰ ਸਿੰਘ ਆਪਣਾ ਨਾਮ ਹੈ ਜੀ।
ਲਓ ਜੀ, ਬਾਈ ਗੁਰਵਿੰਦਰ ਸਿੰਘ ਫੌਜੀ ਨੂੰ ਕੰਟੈਕਟ ਕਰ ਲਿਓ ਬਾਈ, ਕਿਸੇ ਨੂੰ ਜ਼ਰੂਰਤ ਹੈ। ਇਹਨਾਂ ਦੀ ਪੈਟ ਸ਼ਾਪ ਵੀ ਹੈਗੀ ਆ, ਸੁਹਾਨ ਪੈਟ ਸ਼ਾਪ ਦੋਰਾਹਾ। ਜਦੋਂ ਮਰਜ਼ੀ ਕਾਲ ਕਰਕੇ ਆ ਸਕਦੇ ਹੋ ਤੇ ਬੱਚਾ ਤੁਸੀਂ ਇਹਨਾਂ ਕੋਲੋਂ ਪਰਚੇਜ ਕਰ ਸਕਦੇ ਹੋ। ਕਿਸੇ ਨੂੰ ਕੁਆਲਿਟੀ ਵਧੀਆ ਲੱਗੀ ਆ, ਮਾਰੋ ਕਾਲ। ਠੀਕ ਆ ਜੀ, ਧੰਨਵਾਦ।
thank you ਜੀ ਭਾਈ।
ਠੀਕ।